ਫਾਜ਼ਿਲਕਾ ਦੇ ਵਿੱਚ ਇੱਕ ਹੋਰ ਪਾਕਿਸਤਾਨ ਦੇ ਨੰਬਰ ਤੋਂ ਫੇਕ ਕਾਲ ਆਈ ਹੈ। ਇਹ ਕਾਲ ਸਰਦਾਰ ਜੀ ਟੇਲਰ ਦੇ ਸੰਚਾਲਕਾਂ ਨੂੰ ਆਈ ਹੈ, ਜਿਨ੍ਹਾਂ ਨੂੰ ਵੀ ਬੇਟੇ ਦੀ ਅਰੈਸਟ ਦੇ ਬਾਰੇ ਕਿਹਾ ਗਿਆ ਹੈ ਅਤੇ 1.5 ਲੱਖ ਰੁਪਏ ਦੀ ਮੰਗ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਸਰਦਾਰ ਜੀ ਟੇਲਰ ਦੇ ਸੰਚਾਲਕਾਂ ਨੇ ਦੱਸਿਆ ਕਿ ਉਹਨਾਂ ਨੂੰ ਪਾਕਿਸਤਾਨ ਦੇ ਨੰਬਰ ਤੋਂ ਕਾਲ ਆਈ ਅਤੇ ਉਹਨਾਂ ਦਾ ਨਾਮ ਲੈ ਕੇ ਗੱਲ ਕੀਤੀ ਗਈ। ਇਸ ਦੇ ਨਾਲ ਹੀ ਉਹਨਾਂ ਦੇ ਬੇਟੇ ਦਾ ਨਾਮ ਦੱਸਿਆ ਗਿਆ ਅਤੇ ਕਿਹਾ ਗਿਆ ਕਿ ਉਹਨਾਂ ਦੇ ਬੇਟੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ 1.5 ਲੱਖ ਰੁਪਇਆ ਦੇ ਦੇ, ਨਹੀਂ ਤਾਂ ਉਸ ਦੇ ਖਿਲਾਫ FIR ਦਰਜ ਕਰ ਲਈ ਜਾਏਗੀ। ਉਹਨਾਂ ਨੇ ਕਿਹਾ ਕਿ ਥੋੜੀ ਦੇਰ ਪਹਿਲਾਂ ਹੀ ਉਹਨਾਂ ਵੱਲੋਂ RB Live Media ਤੇ ਖਬਰ ਦੇਖੀ ਸੀ, ਜਿਸ ਦੇ ਚਲਦਿਆਂ ਉਹ ਸੰਭਲ ਗਏ ਅਤੇ ਉਹਨਾਂ ਵੱਲੋਂ ਫੋਨ ਕਾਲ ਕੱਟ ਕਰ ਦਿੱਤੀ ਗਈ। ਸਰਦਾਰ ਜੀ ਟੇਲਰ ਦੇ ਸੰਚਾਲਕ ਨੇ ਇਹੋ ਜਿਹੀ ਫੇਕ ਕਾਲ ਤੇ ਚਿੰਤਾ ਜ਼ਾਹਿਰ ਕੀਤੀ ਹੈ ਤੇ ਇਸ ਦੀ ਜਾਂਚ ਕਰਨ ਦੀ ਮੰਗ ਵੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਰਣਜੀਤ ਸਿੰਘ ਜੱਸਲ ਹੈ ਜੀ। ਮੇਰਾ ਕੰਮ ਸਰਦਾਰ ਜੀ ਟੇਲਰ ਦੇ ਨਾਮ ਤੇ ਹੈ ਜੀ। ਅੱਜ ਸਰ ਮੈਨੂੰ ਪਾਕਿਸਤਾਨ ਦੇ ਨੰਬਰ ਤੋਂ ਕਾਲ ਆਈ ਸਰ, ਤੇ ਕਹਿ ਰਹੇ ਤੁਹਾਡਾ ਬੇਟਾ ਨੂੰ ਅਸੀਂ ਗ੍ਰਿਫਤਾਰ ਕੀਤਾ ਹੋਇਆ ਜੀ ਤੇ ਸਾਨੂੰ 1.5 ਲੱਖ ਰੁਪਏ ਸਾਡੇ ਖਾਤੇ ਪਾਓ ਜਾਂ ਅਸੀਂ ਕਿੰਨਾ ਦਾ ਵੀ ਜਾਂ ਅਸੀਂ ਪਰਚਾ ਕੱਟ ਦਾਂਗੇ। ਤੇ ਮੈਂ ਦੇਖਿਆ, ਮੈਂ ਕਿਹਾ ਯਾਰ ਇਹ ਮੇਰਾ ਬੇਟਾ ਮੇਰੇ ਕੋਲ ਬੈਠਾ ਸੀ ਤੇ ਮੈਂ ਇਸ ਗੱਲੋਂ ਹੈਰਾਨ ਹੋ ਗਿਆ। ਫੋਨ ਬਲਕਿ ਇੱਕ ਪਹਿਲਾਂ ਵੀ ਮੈਨੂੰ RB live ਦੇ ਮਾਧਿਅਮ ਤੋਂ ਪਤਾ ਲੱਗਿਆ ਵੀ ਪਹਿਲਾਂ ਵੀ ਕੋਲ ਇੱਕ ਆਈ ਹੈਗੀ ਮੇਰੀਆਂ ਬਾਜ਼ਾਰ ਦੇ ਵਿੱਚ, ਆ ਦੂਜੀ ਕੋਲ ਸਾਨੂੰ ਆਈ ਹੈ ਜੀ। ਤੇ ਇਹ ਤਾਂ ਹਰਾਸਮੈਂਟ ਹੁੰਦਾ ਪਿਆ ਜੀ, ਪਤਾ ਨਹੀਂ ਕੀ।
ਉਹਨਾਂ ਪੂਰਾ ਨਾਮ ਦੱਸਿਆ ਤਰਨਜੀਤ।
ਨਾਮ ਦੱਸਿਆ ਜੀ, ਨਾਮ ਬਕਾਇਦਾ ਬੇਟੇ ਦਾ, ਮੇਰਾ ਨਾਮ ਦੱਸਿਆ ਜੀ। ਉਹ ਨਾਮ ਕਿੱਥੋਂ ਆਇਆ ਤੇ ਬੇਟੇ ਦਾ ਨਾਮ ਕਿੱਥੋਂ ਪਤਾ ਲੱਗਿਆ ਜੀ ਇਹਨਾਂ ਨੂੰ?
ਕੋਈ ਤੁਸੀਂ ਫੋਨ ਤੇ ਰਿਕਾਰਡਿੰਗ ਵਗੈਰਾ ਕੀਤੀ ਹੈ?
ਮੈਂ ਰਿਕਾਰਡਿੰਗ ਨਹੀਂ ਕੀਤੀ, ਪਰ ਮੇਰੇ ਕੋਲ ਨੰਬਰ ਹੈ ਜੀ ਇਹਨਾਂ ਦਾ। ਨੰਬਰ ਦੇ ਵਿੱਚ ਵੀ ਇਹਨਾਂ ਨੇ ਦੇਖੋ, ਸਾਡੇ ਕੋਈ ਪੰਜਾਬ ਪੁਲਿਸ ਦੇ ਚੰਗੇ ਅਫਸਰ ਆ ਜਿਨ੍ਹਾਂ ਦੀ ਫੋਟੋ ਲੱਗੀ ਹੈ ਜੀ। ਆਹ ਫੋਟੋ ਲੱਗੀ ਹੋਈ ਹੈ ਜੀ।
ਇਹ ਤਾਂ ਸੇਮ ਹੀ ਫੋਟੋ ਹੈ ਜੀ ਜਿਹੜੀ ਸਵੇਰੇ ਲੱਗੀ ਹੋਈ ਸੀ ਜੀ।
ਹਾਂਜੀ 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 ਹਾਂਜੀ।
ਓਕੇ ਓਕੇ, ਨੰਬਰ ਵੀ ਸੇਮ ਹੀ ਹੈ ਜੀ।
ਨੰਬਰ ਵੀ ਸੇਮ ਹੈ ਜੀ।
ਠੀਕ ਠੀਕ ਠੀਕ।
ਤੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਜੀ, ਇਹ ਹੈ ਜਿਹੜੇ ਸ਼ਰਾਰਤੀ ਅਨਸਰ, ਇਹਨਾਂ ਦੇ ਠੱਲ ਪਾਈ ਜਾਵੇ ਜੀ।
ਕਿੰਨੀ ਕੁ ਦੇਰ ਪਹਿਲਾਂ ਤੁਹਾਨੂੰ ਇਹ ਕਾਲ ਆਈ ਹੈ?
ਇਹ ਹੋ ਗਿਆ ਘੰਟਾ ਕੁ ਹੋ ਗਿਆ ਜੀ ਮੈਨੂੰ ਜੀ।
ਕੀ ਟਾਈਮ ਸੀ ਦੇਖੋ ਉਹਨਾਂ ਦਾ?
ਇਹਨਾਂ ਟਾਈਮ ਸੀ ਜੀ ਆਪਣਾ ਲਗਭਗ ਮੈਨੂੰ ਆਈ ਕੋਲ 12 ਵਜੇ 13 ਮਿੰਟ ਤੇ ਕੋਲ ਆਈ ਜੀ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਇਹ ਸ਼ਰਾਰਤੀ ਅਨਸਰ ਜਿਹੜੇ ਹੈਗੇ ਆ ਜੀ, ਇਹਨਾਂ ਦੇ ਠੱਲ ਪਾਈ ਜਾਵੇ ਜੀ।
ਡਰ ਹੀ ਗਏ, ਮਤਲਬ ਬੱਚਾ ਬਾਹਰ ਹੁੰਦਾ ਡਰ ਜਾਣਾ ਸੀ ਅਸੀਂ ਤਾਂ।
ਹਾਂਜੀ ਹਾਂਜੀ ਹਾਂਜੀ। ਬੱਚਾ ਬਾਹਰ ਹੁੰਦਾ ਨਹੀਂ, ਡਰ ਹੀ ਜਾਣਾ ਸੀ ਜੀ।
ਮਤਲਬ ਬੱਚਾ ਪਾਸੇ ਹੁੰਦਾ ਡਰ ਜਾਣਾ ਸੀ, ਬੱਚਾ ਤਾਂ ਕੋਲ ਸੀ।
ਉਹ ਬੱਚਾ ਮੇਰੇ ਕੋਲ ਬੈਠਾ ਸੀ ਜੀ।
ਕੀ ਕਹਿਣਾ ਚਾਹੋਗੇ? ਦੂਜੀ ਫੋਨ ਕਾਲ ਹੈ ਫਾਜ਼ਿਲਕਾ ਦੇ ਵਿੱਚ। ਪਹਿਲਾਂ ਬਾਰੀਆ ਬਾਜ਼ਾਰ ਅਜੇ ਕੁਮਾਰ ਵਧਵਾ ਜੀ ਨੂੰ ਕਾਲ ਆਈ ਹੈ, ਹੁਣ ਤੁਹਾਨੂੰ ਕਾਲ ਆਈ ਹੈ। ਤੁਹਾਡਾ ਕੀ ਕਹਿਣਾ ਚਾਹੋਗੇ ਇਸ ਬਾਰੇ? ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਸ਼ਹਿਰ ਵਾਸੀਆਂ ਨੂੰ ਇਹ ਕਹਾਂਗਾ, ਸ਼ਹਿਰ ਵਾਸੀ ਥੋੜੇ ਆਪਣੇ ਆਪਦੇ ਆਪ ਨੂੰ ਵੇਖਣ ਵੀ, ਜਦੋਂ ਕੋਲ ਆਵੇ ਤਾਂ ਪ੍ਰਸ਼ਾਸਨ ਨੂੰ ਦੱਸਣਾ ਜ਼ਰੂਰੀ ਹੈ। ਪ੍ਰਸ਼ਾਸਨ ਨੂੰ ਦੱਸਾਂਗੇ ਤਾਂ ਹੀ ਤਾਂ ਆਪਣੇ ਮਤਲਬ ਕਿ ਇਸ ਜਿਹੜੀਆਂ ਹੁਣ ਲੋਕ ਗਲਤੀਆਂ ਕਰਦੇ ਪਏ ਨੇ, ਉਹਨਾਂ ਨੂੰ ਦਿੱਤਾ ਜਾਵੇ।
ਤੁਹਾਡੀ ਤਰਫੋਂ ਪੁਲਿਸ ਨੂੰ ਕੋਈ ਇਤਲਾਹ ਦਿੱਤੀ ਗਈ ਹੈ?
ਨਹੀਂ, ਮੈਂ ਕੁਛ ਨਹੀਂ ਇਤਲਾਹ ਦਿੱਤੀ। ਮੈਂ ਤਾਂ ਸਿਰਫ ਤੁਹਾਨੂੰ ਜੋ ਤੁਹਾਡੀ ਮੈਂ ਦੇਖੀ RB live ਦੀ, ਤਾਂ ਤੁਹਾਨੂੰ ਫੋਨ ਕੀਤਾ। ਮੈਂ ਕਿਹਾ ਜੀ ਇੱਥੇ ਫੋਨ ਸਾਨੂੰ ਵੀ ਇੱਕ ਆਇਆ ਜੀ ਹੋਰ।
ਠੀਕ ਹੈ, thank you. ਕੀ ਨਾਮ ਹੈ ਤੁਹਾਡਾ?
ਭਜਨ ਸਿੰਘ ਜੀ।
ਜਿਹੜੀ ਇਹ ਫੋਨ ਕਾਲ ਆਈ ਹੈ, ਤੁਸੀਂ ਵੀ ਉਦੋਂ ਕੋਲ ਹੀ ਸੀ?
ਹਾਂਜੀ ਹਾਂਜੀ, ਮੈਂ ਕੋਲ ਹੀ ਬੈਠਾ ਸੀ ਜੀ।
ਠੀਕ ਹੈ, ਕੀ ਕਿਹਾ ਤੁਹਾਨੂੰ ਦੁਬਾਰਾ?
ਮੈਨੂੰ ਸਭ ਤੋਂ ਵੱਡੀ ਤਾਂ ਹੈਰਾਨਗੀ ਵੀ ਉਹਨਾਂ ਨੇ ਦੱਸਿਆ ਵੀ ਤੁਹਾਡਾ ਤਰਨਜੀਤ ਨਾਂ ਦੱਸਿਆ, ਰਣਜੀਤ ਸਿੰਘ ਨਾਮ ਦੱਸਿਆ ਜੀ।
ਠੀਕ ਹੈ ਜੀ।
ਵੀ ਮੰਨ ਲਓ ਤਰਨਜੀਤ ਸਾਡੇ ਕੋਲ ਨਾ ਹੁੰਦਾ, ਸਾਨੂੰ ਤਾਂ ਹਫ਼ਤੇ ਪੈ ਜਾਣੀ, ਸਾਡਾ ਬੱਚਾ ਨੂੰ ਕੀ ਗਲਤੀ ਕਰ ਚੁੱਕਿਆ ਹੈ।
ਇਸ ਵਾਸਤੇ ਕਹਿੰਦੇ ਵੀ ਇਹ ਚੀਜ਼ ਰੋਕੀ ਜਾਵੇ, ਇਹੋ ਜਿਹੇ ਗਲਤ ਫੋਨ ਨਹੀਂ ਆਉਣੇ ਚਾਹੀਦੇ। ਬਸ ਬੇਨਤੀ ਹੈ ਪ੍ਰਸ਼ਾਸਨ ਨੂੰ, ਤੁਹਾਡੀ ਬੜੀ ਬੜੀ ਮਿਹਰਬਾਨੀ ਵੀ ਤੁਸੀਂ ਜਿਹੜੇ ਆਏ ਜੇ ਤੁਸੀਂ।
ਜੀ, ਸਾਡਾ ਕੰਮ ਹੈ ਖਬਰ ਕਰਨਾ।
ਹਾਂਜੀ।
ਅਸੀਂ ਤਾਂ ਕੋਈ ਵੀ ਸੂਚਨਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਸੂਚਨਾ ਹੈ, ਸਾਨੂੰ ਫੋਨ ਕਾਲ ਆਵੇ, ਅਸੀਂ ਉਸ ਵੇਲੇ ਪਹੁੰਚ ਜੰਨੇ ਆ, ਤੁਹਾਡੇ ਨਾਲ ਆ ਬਿਲਕੁਲ।
ਬੜੀ ਬੜੀ ਵਧੀਆ ਗੱਲ ਹੈ ਜੀ। ਬਸ ਇਹੀ ਬੇਨਤੀ ਹੈ ਜੀ, ਬਸ ਇਹ ਪ੍ਰਸ਼ਾਸਨ ਤੱਕ ਪਹੁੰਚਾਓ ਗੱਲ ਵੀ ਇਹ ਕੋਲਾਂ ਨਾ ਆਉਣ ਅੱਜ ਤੋਂ ਬਾਅਦ ਇਸ ਤੇ।
ਠੀਕ ਹੈ ਜੀ, thank you.